ਫੋਰਡ ਕਹਿਣ ਨੂੰ ਫੋਰਡ, ਗਾਂ ਆਪਾਂ ਵੀਰਾਂ ਨੂੰ ਪੁੱਛਦੇ ਕਿ ਇਹਦੇ ਚ ਕੀ ਹਿਸਾਬ ਕਿਤਾਬ ਏ। ਉਸਤਾਦ?
ਹਾਂਜੀ, ਇਹ ਆਪਣਾ ਗਰੁੱਪ ਆ,
ਇਹ ਗਰੁੱਪ ਆ ਜੀ।
ਅੱਛਾ, ਕਿਤੋਂ ਉਸਤਾਦ ਗਰੁੱਪ।
ਉਸਤਾਦ ਗਰੁੱਪ ਆਪਣਾ ਜੀ।
ਇਹ ਬੜੀ ਉਸਤਾਦ ਹੀ ਜੀ, ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਉਸਤਾਦ ਹੀ ਹੁੰਦਾ। ਤੂੰ ਮੈਨੂੰ ਇਹ ਦੱਸ, ਇਹਦਾ ਕੀਤਾ ਕੀ ਹੈ, ਦਾਦੇ ਦੀ ਨਿਸ਼ਾਨੀ?
ਉਸਤਾਦ ਹੀ।
ਯਾਰ
ਇਹ
ਇਹ ਹੈ ਜੀ
ਤੁਸੀਂ ਇਹ ਬੜੀ ਵੱਡੀ ਗੱਲ ਜਿਹੜੀ ਤੁਸੀਂ ਸਾਂਭੀ ਫਿਰਦੇ।
ਦਾਦੇ ਦਾ ਸੀ, ਆਪਣੇ ਛੋਟੇ ਭਰਾ ਦਾ ਜੀ, ਤੇ ਉਹਦਾ ਦਾਦਾ ਸੀਗਾ ਜਦੋਂ ਇਹ ਟਰੈਕਟਰ ਲਿਆ ਸੀ,
ਅੱਛਾ, ਓਕੇ
ਤਿਹੱਤਰ ਮਾਡਲ ਆ ਜੀ।
ਇਹਨੇ ਵੇਚਿਆ ਨਹੀਂ।
ਓਕੇ, ਤੂੰ ਇੱਧਰ ਹੋ ਜਾ ਮੇਰਾ ਵੀਰ। ਇਹ ਇੱਥੇ ਤਿਹੱਤਰ ਮਾਡਲ, ਤੇ ਇਹਦੇ ਨਾਲ ਕੁਝ ਕੀਤਾ ਜਾਂ ਓਰੀਜਨਲ ਹੈ?
ਹਾਂਜੀ,
ਇਹ ਤਕਰੀਬਨ ਇਹਦਾ ਇੰਜਣ ਵੀ ਚੇਂਜ ਆ ਜੀ, ਇਹਦਾ ਗੇਅਰ ਵੀ ਚੇਂਜ ਆ ਜੀ।
ਹੂੰ ਹੂੰ
ਖੇਤੀ ਵਾਸਤੇ ਪੂਰਾ ਨਿਰਭਰ ਕਰਕੇ ਚਲਾਇਆ ਹੋਇਆ ਵਾ, ਵੀ ਤੂੜੀ ਵਾਲੀ ਵੀ ਚਲਾਉਂਦਾ ਮਸ਼ੀਨ।
ਹੂੰ
ਚਾਰ
ਚਾਰ ਸੌ ਟਰਾਲੀ ਹੈ ਕੀ ਭਰੀ ਇਹਦੇ ਨਾਲ, ਠੀਕ ਆ। ਆਪਣੀਆਂ ਨੈੱਟ 'ਤੇ ਵੀਡੀਓ ਪਈਆਂ ਵਾ। ਰੋਟਾਵੀਟਰ ਨੌ ਫੁੱਟਾ ਖਿੱਚੂਗਾ, ਠੀਕ ਆ।
ਕਿਹੜਾ ਇੰਜਣ ਇੰਜਣ ਰੱਖਿਆ ਜੇ ਇਹਦੇ ਚ?
ਇਹ 'ਚ ਫਾਰਮ ਟਰੈਕ ਪੈਂਹਠ ਦਾ ਜੀ।
ਪੈਂਹਠ ਦਾ।
ਤੁਹਾਨੂੰ ਲੱਗਦਾ ਰੱਖਿਆ?